ਅਜਨਾਲਾ ਹਲਕੇ ਦੇ ਕਈ ਪਿੰਡ ਇਸ ਸਮੇਂ ਹੜ੍ਹ ਕਾਰਨ ਗੰਭੀਰ ਮੁਸੀਬਤ ਦਾ ਸਾਹਮਣਾ ਕਰ ਰਹੇ ਹਨ। ਪਿੰਡ ਫੁੱਲੋ ਚੱਕ, ਕੋਟਲੀ, ਕੋਰੇਟਾਣਾ, ਮੰਜੇਵਾਲ, ਨੰਗਲ ਅਤੇ ਕਮੀਰਪੁਰਾ ਦੇ ਵਿੱਚ ਦਰਿਆਵਾਂ ਦਾ ਪਾਣੀ ਦਾਖਲ ਹੋਣ ਦੇ ਨਾਲ ਲੋਕਾਂ ਦੀ ਜ਼ਿੰਦਗੀ ਉਜੜਦੀ ਨਜ਼ਰ ਆ ਰਹੀ ਹੈ। ਪਾਣੀ ਨਾ ਸਿਰਫ ਘਰਾਂ ਵਿੱਚ ਦਾਖਲ ਹੋ ਕੇ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਦੇ ਲਈ ਮੁਸ਼ਕਲਾਂ ਖੜ੍ਹੀਆਂ ਕੀਤੀਆਂ ਹਨ, ਸਗੋਂ ਖੇਤਾਂ ਵਿੱਚ ਖੜ੍ਹੀਆਂ ਫਸਲਾਂ ਵੀ ਉਹਨਾਂ ਦੀਆਂ ਪੂਰੀ ਤਰ੍ਹਾਂ ਤਬਾਹ ਹੋ ਚੁੱਕੀਆਂ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਹੜ੍ਹ ਉਹਨਾਂ ਨੂੰ ਪੰਜ ਸਾਲ ਪਿੱਛੇ ਧੱਕ ਦੇਣਗੇ, ਕਿਉਂਕਿ ਸਾਡੀ ਸਾਰੀ ਮਿਹਨਤ ਨਾਲ ਖੜ੍ਹੀ ਕੀਤੀ ਵੀ ਖੇਤੀ ਪਾਣੀ ਵਿੱਚ ਡੁੱਬ ਗਈ ਹੈ। ਕਿਸਾਨਾਂ ਦੇ ਲਈ ਇਹ ਹੜ੍ਹ ਇੱਕ ਬਹੁਤ ਵੱਡੀ ਤਬਾਹੀ ਸਾਬਤ ਹੋ ਰਹੀ ਹੈ। ਹੁਣ ਖਾਣ ਦੇ ਲਈ ਵੀ ਉਹਨਾਂ ਕੋਲ ਕੁਝ ਨਹੀਂ ਬਚਿਆ ਹੈ। ਪਿੰਡ ਦੇ ਹੀ ਰਹਿਣ ਵਾਲੇ ਲੋਕ ਦੁੱਖ ਜ਼ਾਹਿਰ ਕਰਦੇ ਹੋਏ ਕਹਿੰਦੇ ਹਨ ਕਿ ਉਹਨਾਂ ਦੇ ਕੋਲ ਨਾ ਤਾਂ ਖਾਣ ਲਈ ਰੋਟੀ ਪਾਣੀ ਹੈ ਅਤੇ ਨਾ ਹੀ ਦੁੱਧ ਵਗੈਰਾ ਬੱਚਿਆਂ ਲਈ ਹੈ। ਸਥਿਤੀ ਇਹ ਹੈ ਕਿ ਕਈ ਘਰਾਂ ਦੇ ਅੰਦਰ ਪਾਣੀ ਖੜ੍ਹਾ ਹੈ ਅਤੇ ਲੋਕਾਂ ਨੂੰ ਆਪਣੇ ਘਰ ਛੱਡ ਕੇ ਸੁਰੱਖਿਅਤ ਥਾਵਾਂ ਦੀ ਤਲਾਸ਼ ਕਰਨੀ ਪੈ ਰਹੀ ਹੈ।
ਹਾਂਜੀ।
ਹਾਂਜੀ ਵੀਰ ਜੀ, ਰਾਤ ਦਾ ਅਹ ਰਾਤੀ ਤੇ ਬੜਾ ਘੱਟ ਹੀ ਪਾਣੀ ਹਾਂ, ਹੁਣ ਬੜਾ ਤੇਜ਼ ਹੋਇਆ ਜੀ। ਰਾਤੀ ਤੇ ਪਹਿਲਾਂ ਮਸਾ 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 ਆਉਣ ਡਿਆ ਉਧਰ ਹੀ ਮਾੜਾ ਮਾੜਾ ਆਹ, ਤੇ ਹੁਣ ਬੜਾ ਜ਼ਿਆਦਾ ਵਹਾਅ ਹੋਣ ਡਿਆ ਜੀ, ਹੁਣ ਪੈਣ ਡਿਆ ਜੀ।
ਉਹ ਤੇਜ਼ ਇਹ ਆ ਵੀ ਹੁਣ ਵੇਖ ਜੀ, ਪਾਣੀ ਸਾਰਾ ਇੱਕੋ ਹੋ ਗਿਆ ਨਾ, ਪੱਧਰਾ ਹੋ ਗਿਆ ਪਾਣੀ।
ਪਿੱਛੋਂ ਬੜਾ ਪਾਣੀ ਤੇਜ਼ ਆਉਣ ਡਿਆ ਨਾ, ਉਹਦੇ ਕਾਰਨ ਆਉਣ ਡਿਆ ਪਾਣੀ। ਹੂੰ, ਰਾਹ ਬਣਾ ਲਿਆ, ਹੁਣ ਤੁਰਿਆ ਆਉਣ ਡਿਆ ਪਾਣੀ ਆਪਣੇ ਆਪ ਨੂੰ।
ਤੇ ਪਰਲੀ ਸਾਈਡ ਬਹੁਤ ਜ਼ਿਆਦਾ ਤੇਜ਼ ਪਾਣੀ ਪੈਲੀਆਂ ਦੇ ਵਿੱਚ ਡਿੱਗਣ ਡਿਆ ਹੈ। ਸਾਰੇ ਪਿੰਡ ਨੂੰ ਘੇਰਾ ਪਿਆ ਅੱਜ ਪਾਣੀ ਦਾ। ਨੁਕਸਾਨ ਹੋਇਆ ਪੈਲੀਆਂ ਦਾ ਤੇ ਫਸਲਾਂ ਬਹੁਤ ਮਾਰੀਆਂ ਗਈਆਂ ਏ। ਤੇ ਜਦ ਅਸੀਂ ਚਾਰ ਸਾਲ ਪੰਜ ਸਾਲ ਪਿੱਛੇ ਚੱਲ ਗਏ ਆ ਤੇ ਸਾਡਾ ਕੋਈ ਨਾ ਕੋਈ ਸੋਚਿਆ ਜਾਵੇ ਗਾਂਹ ਗਾਂਹ ਵਾਸਤੇ। ਅਸੀਂ ਖਾਣਾ ਕਿੱਥੋਂ ਆ? ਇਹੋ ਖਾਣਾ ਸੀ ਤੇ ਇਹੋ ਹੀ ਕਮਾਉਣਾ ਸੀ। ਇਹ ਸਾਰਾ ਸਾਡਾ ਸਮੇਂ ਮਾਰ ਹੋ ਗਈ ਹੈ ਤੇ ਸਾਨੂੰ ਕੋਈ ਨਾ ਕੋਈ ਸਹੂਲਤਾਂ ਗਾਂਹ ਵਾਸਤੇ ਦਿੱਤੀਆਂ ਜਾਣ। ਬਹੁਤ ਜ਼ਿਆਦਾ ਗਰੀਬ ਹੋ ਗਏ ਅਸੀਂ ਅੱਗੇ ਨੂੰ।
ਕਿੰਨਾ ਕੁ ਪਾਣੀ?
ਪਾਣੀ ਘੱਟੋ ਘੱਟ ਪੰਜ ਛੇ ਫੁੱਟ ਤੋਂ ਤਾਂ ਹੈਗਾ ਹੈ ਤੇ ਝੋਨੇ ਸਭ ਡੁੱਬ ਗਏ ਆ ਤੇ ਪਤਾ ਨੀ ਲੱਗਣ ਡਿਆ ਝੋਨਾ ਕਿੱਥੇ ਤੇ ਪਾਣੀ ਛੱਪੜ ਕਿੱਥੇ ਆ। ਬਹੁਤ ਜ਼ਿਆਦਾ ਚ ਪਾਣੀ।
ਮੈਂ ਸੁਣਿਆ ਨੀ ਭਾਪੇ ਨੇ।
ਤੁਸੀਂ ਨਜ਼ਰ ਆਉਂਦੀ ਆ, ਪਾਣੀ ਪਾਣੀ ਆ ਆਉਂਦਿਆ ਹੈ ਤੇ ਸਾਡਾ ਭਵਿੱਖ ਜਿਹੜਾ ਸਾਰਾ ਡੁੱਬਿਆ ਪਿਆ ਹੈ। ਬਹੁਤ ਜ਼ਿਆਦਾ ਪਾਣੀ ਆ। ਪਾਣੀ ਤੋਂ ਵੱਧ ਹੋਰ ਕੋਈ ਚੀਜ਼ਾਂ ਨੂੰ ਨਜ਼ਰ ਨਹੀਂ ਆਉਂਦੀ ਕੋਈ ਵੀ, ਕੋਈ ਝੋਨਾ ਕੋਈ ਕੁਝ ਨਹੀਂ ਨਜ਼ਰ ਆਉਣ ਡਿਆ ਸਾਨੂੰ। ਸਾਰਾ ਪਾਣੀ ਪਾਣੀ ਨਜ਼ਰ ਆਈ ਜਾਣ ਡਿਆ। ਜਿੱਧਰ ਨੂੰ ਵੇਖੀ ਉਧਰ ਪਾਣੀ, ਜਿੱਧਰ ਨੂੰ ਵੇਖੀ ਉਧਰ ਪਾਣੀ। ਸਾਰੇ ਪਿੰਡ ਦੇ ਵਿੱਚ ਚਾਰ ਸਵੇਰੇ ਪਾਣੀ ਘੁੰਮ ਗਿਆ। ਸਿਰਫ ਦੋ ਚਾਰ ਘਰ ਹੀ ਆ ਜਿਹੜੇ ਬਚੇ ਪਾਣੀ ਤੋਂ, ਬਾਕੀ ਸਭ ਪਾਣੀ ਚੱਲਣ ਡਿਆ ਜੇ।